ਸਰਸ਼ਕਾਲ ਕਲਿਆਣ ਟੀਵੀ ਪੰਜਾਬ ਵੇਖ ਰਹੇ ਤੁਸੀਂ ਤੇ ਪੰਜਾਬ ਦੇ ਵਿੱਚ ਹੜਾ ਦੇ ਨਾਂ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਮਜ਼ਦੂਰਾਂ ਦੇ ਵੱਲੋਂ ਜਿੱਥੇ ਮੁਆਵਜ਼ੇ ਦੀ ਮੰਗ ਕੀਤੀ ਜਾ ਰਹੀ ਹੈ। ਜ਼ਬਠਿੰਡਾ ਦੇ ਵਿੱਚ ਮਜ਼ਦੂਰ ਆਗੂਆਂ ਦੇ ਵੱਲੋਂ ਡੀਸੀ ਦਫ਼ਤਰ ਦੇ ਬਾਹਰ ਜ਼ੋਰਦਾਰ ਪ੍ਰਦਰਸ਼ਨ ਕੀਤਾ ਗਿਆ ਤੇ ਸਰਕਾਰ ਖਿਲਾਫ ਨਾਅਰੇਬਾਜ਼ੀ ਕਰਦਿਆਂ ਮੁਆਵਜ਼ੇ ਦੀ ਮੰਗ ਕੀਤੀ ਗਈ। ਇਹਨਾਂ ਦਾ ਕਹਿਣਾ ਹੈ ਕਿ ਖੇਤਾਂ ਦੇ ਵਿੱਚ ਫਸਲਾਂ ਤਬਾਹ ਹੋ ਚੁੱਕੀਆਂ ਨੇ ਤੇ ਮਜ਼ਦੂਰਾ ਦੇ ਘਰ ਤੱਕ ਡੁੱਬ ਚੁੱਕੇ ਨੇ ਖੇਤੀ ਦਾ ਪੂਰਾ ਕੰਮ ਬੰਦ ਹੋ ਚੁੱਕਿਆ ਹੈ ਤੇ ਮਜ਼ਦੂਰਾ ਨੂੰ ਕੋਈ ਕੰਮ ਨਹੀਂ ਮਿਲ ਰਿਹਾ ਤੇ ਇਹਨਾਂ ਸਰਕਾਰ ਤੋਂ ਮੰਗ ਕੀਤੀ ਹੈ ਕਿ ਹਰ ਮਜ਼ਦੂਰ ਪਰਿਵਾਰ ਨੂੰ ਵਿੱਤੀ ਸਹਾਇਤਾ ਮਿਲਣੀ ਚਾਹੀਦੀ ਹੈ ਤਾਂ ਜੋ ਆਪਣਾ ਜੀਵਨ ਮੁੜ ਤੋਂ ਸ਼ੁਰੂ ਕਰ ਸਕਣ ਇਸ ਤੋਂ ਇਲਾਵਾ ਉਹਨਾਂ ਇਹ ਵੀ ਮੰਗ ਕੀਤੀ ਹੈ ਕਿ ਹੜ੍ਹਾਂ ਦੇ ਦੌਰਾਨ ਘਰਾਦੇ ਹੋਏ ਨੁਕਸਾਨ ਦਾ ਸਰਵੇਖਣ ਕਰਾ ਕੇ ਪੀੜਤ ਪਰਿਵਾਰਾਂ ਨੂੰ ਵੀ ਮਦਦ ਮਿਲਣੀ ਚਾਹੀਦੀ ਹੈ ਜੇਕਰ ਸਰਕਾਰ ਨੇ ਇਹਨਾਂ ਦੀਆਂ ਮੰਗਾਂ ਦੇ ਵੱਲ ਧਿਆਨ ਨਹੀਂ ਦਿੱਤਾ ਤੇ ਇਹਨਾਂ ਦੇ ਵੱਲੋਂ ਤੇਜ਼ ਸੰਘਰਸ਼ ਦੀ ਵੀ ਚੇਤਾਵਨੀ ਦਿੱਤੀ ਗਈ ਹੈ ਇਹਨਾਂ ਕ ਜੋ ਵੱਡਾ ਪ੍ਰਦੋਸ਼ਨ ਕਰਨ ਦੇ ਲਈ ਮਜਬੂਰ ਹੋਣਗੇ ਇਸ ਮੌਕੇ ਮਜ਼ਦੂਰਾਂ ਨੇ ਡੀਸੀ ਬਠਿੰਡਾ ਨੂੰ ਇੱਕ ਮੰਗ ਪੱਤਰ ਵੀ ਸੌਂਪਿਆ ਤੇ ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਸਰਕਾਰ ਤੇ ਪ੍ਰਸ਼ਾਸਨ ਨੂੰ ਉਹਨਾਂ ਦੀਆਂ ਮੁਸ਼ਕਲਾਂ ਉੱਤਿਆਨ ਚ ਰੱਖਦਿਆ ਜਲਦ ਮੁਆਵਜ਼ਾ ਜਾਰੀ ਕਰਨਾ ਚਾਹੀਦਾ ਮੈਂ ਲక్ష్మణ ਸਿੰਘ ਸੇਵੇਵਾਲਾ ਸੂਬਾ ਜਨ ਸਖਤਰ ਪੰਜਾਬ ਖੇਤ ਮਜ਼ਦੂਰ ਜੁਨੇ ਮੇਰੇ ਨਾਲ ਪੰਜਾਬ ਖੇਤ ਮਜ਼ਦੂਰ ਸਭਾ ਦੇ ਸਾਥੀ ਮਿੱਠੂ ਸਿੰਘ ਕੁੱਦਾ ਜਹਾਤੀ ਮਜ਼ਦੂਰ ਸਭਾ ਦੇ ਸਾਥੀ ਪ੍ਰਕਾਸ਼ ਸਿੰਘ ਨੰਦਗੜ ਅੱਜ ਪਿੰਡੂ ਤੇ ਖੇਤ ਮਜ਼ਦੂਰ ਜਥੇਬੰਦੀਆਂ ਨੇ ਸਾਂਝਾ ਮੋਰਚਾ ਪੰਜਾਬ ਦੇ ਵੱਲੋਂ ਪੰਜਾਬ ਭਰ ਚ ਡੀਸੀ ਦਫ਼ਤਰਾਂ ਤੇ ਤਹਿਸੀਲ ਦਫ਼ਤਰਾਂ ਦੇ ਅੱਗੇ ਧਰਨੇ ਦੇ ਕੇ ਹੜ੍ਹ ਪੀੜਤਾਂ ਨੇ ਮੁੜ ਸੈਬੇ ਨਾਲ ਸੰਬੰਧਿਤ ਜਿਹੜੀਆਂ ਮੰਗਾਂ ਹਨ ਉਹਨਾਂ ਲਈ ਮੰਗ ਪੱਤਰ ਦਿੱਤੇ ਜਾ ਰਹੇ ਆ ਕਿਉਂਕਿ ਪਿਛਲੇ ਸਮੇਂ ਦੇ ਵਿੱਚ ਜਿੰਨੇ ਹੜ੍ਹ ਆਏ ਆ ਬਾਰਸ਼ਾਂ ਹੋਈਆਂ ਉਹਨਾਂ ਦੇ ਵਿੱਚ ਨੁਕਸਾਨ ਸਭਨਾ ਦਾ ਹੋਇਆ ਪਰ ਸਭ ਤੋਂ ਭਾਰੀ ਨੁਕਸਾਨ ਆ ਜਿਹੜਾ ਉਹ ਮਜ਼ਦੂਰ ਵਰਗ ਦਾ ਹੋਇਆ ਕਿਉਂਕਿ ਉਹਨਾਂ ਦੇ ਕੱਚੇ ਢਾਰੇ ਆ ਬੜੇ ਜੇ ਮੀਂਹ ਦੇ ਵਿੱਚ ਵੀ ਢਾਹ ਜਾਂਦੇ ਆ ਤੇ ਹੜ੍ਹਾਂ ਦੇ ਵਿੱਚ ਤਾਂ ਛੇਤੀ ਰੁੱਟ ਜਾਂਦੇ ਆ ਜਿੰਨੀਆਂ ਮੌਤਾਂ ਹੋਈਆਂ ਉਹਨਾਂ ਦੇ ਵਿੱਚ ਵੀ ਭਾਰੀ ਗਿਣਤੀ ਮਜ਼ਦੂਰਾਂ ਦੀ ਗਰੀਬ ਕਿਸਾਨਾਂ ਦੀ ਆ ਪਰ ਜਦੋਂ ਸਰਕਾਰ ਕਿਸੇ ਮੁਆਵਜ਼ੇ ਦਾ ਐਲਾਨ ਕਰਦੀ ਆ ਤਾਂ ਉਹਦੇ ਵਿੱਚ ਮਜ਼ਦੂਰ ਵਰਗ ਨੂੰ ਬਿਲਕੁਲ ਅੱਖੋਂ ਪਰੋਖੇ ਕਰ ਦਿੱਤਾ ਜਾਂਦਾ ਇਹਨਾਂ ਦਿਨਾਂ ਦੇ ਵਿੱਚ ਵੀ ਅਸੀਂ ਦੇਖਿਆ ਕਿ ਭਗਵੰਤ ਮਾਨ ਸਾਹਿਬ ਨੇ ਜਿਹੜਾ ਮੁਆਵਜ਼ੇ ਦਾ ਐਲਾਨ ਕੀਤਾ ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਅਸੀਂ ਪ੍ਰਤੀ ਏਕੜ ਦਾ 20000 ਰੁਪਏ ਮਾਰੀ ਗਈ ਫਸਲ ਦਾ ਮੁਆਵਜ਼ਾ ਦੇਵਾਂਗੇ ਪਾਵੇਂ ਇਹ ਵੀ ਕਿਸਾਨਾਂ ਦੇ ਨੁਕਸਾਨ ਦੇ ਮੁਕਾਬਲੇ ਬਹੁਤ ਨਗੁਣਾ ਹੈ ਇਹ ਆਟੇ 'ਚ ਲੂਣ ਬਰਾਬਰ ਆ ਪਰ ਮਜ਼ਦੂਰ ਵਰਗ ਦੇ ਵਾਸਤੇ ਤਾਂ ਸਰਕਾਰ ਨੇ ਕੋਈ ਐਲਾਨ ਹੀ ਨਹੀਂ ਕੀਤਾ ਅਸੀਂ ਮਜ਼ਦੂਰ ਤੇ ਕਿਸਾਨ ਜਥੇਬੰਦੀਆਂ ਨੇ ਲੜ ਕੇ ਜਿਹੜਾ ਇੱਥੇ ਉਹ ਚਿੱਟੀ ਮੱਖੀ ਦੇ ਮਾਮਲੇ ਦੇ ਵਿੱਚ ਧਰਨਾ ਲੱਗਿਆ ਰਿਹਾ ਬਠਿੰਡੇ ਦੀਆਂ ਕਚਹਿਰੀਆਂ ਦੇ ਅੱਗੇ ਰੇਲਾਂ ਰੁਕੀਆਂ ਸੜਕਾਂ ਰੁਕੀਆਂ ਉਦੋਂ ਬਾਅਦ ਲੜ ਕੇ ਮੰਗ ਪ੍ਰਵਾਨ ਕਰਵਾਈ ਸੀ ਕਿ ਜੇ ਫਸਲ ਦਾ ਨੁਕਸਾਨ ਹੋਊਗਾ ਤਾਂ ਉਹਦੇ ਚੋਂ ਮਜ਼ਦੂਰ ਨੂੰ ਵੀ 10-15% ਦੀ ਮੁਆਵਜ਼ਾ ਜਿਹੜਾ ਉਹ ਦਿੱਤਾ ਜਾਊਗਾ ਪਰ ਜਦੋਂ ਤੋਂ ਕੰਮੀਆਂ ਦੇ ਵਿੜੇ ਮੰਗਦਾ ਰਹੀਵੇਂ ਸੂਰਜ ਦੇ ਗੀਤ ਗਾਉਣ ਵਾਲੇ ਭਗਵੰਤ ਮਾਨ ਦੀ ਸਰਕਾਰ ਆਈ ਆ ਇਹਨੇ ਉਸ ਮੁਆਵਜ਼ੇ ਚੋਂ ਮਜ਼ਦੂਰਾਂ ਨੂੰ ਵੀ ਪਾਸੇ ਛੱਡ ਦਿੱਤਾ ਚਾਹੇ ਇਹ ਤੋਂ ਪਹਿਲਾਂ ਕਣਕ ਨਾਲ ਕਣਕ ਮੱਚ ਗਈ ਅੱਗ ਲੱਗ ਕੇ ਜਾਂ ਕੋਈ ਹੋਰ ਫਸਲਾਂ ਨੇ ਨੁਕਸਾਨ ਹੋਏ ਉਹਦੇ ਵਿੱਚ ਵੀ ਮਜ਼ਦੂਰਾਂ ਨੂੰ ਛੱਡਤਾ ਹੁਣ ਵੀ ਜਿਹੜਾ 20000 ਦੇ ਮੁਆਵਜ਼ੇ ਦੀ ਗੱਲ ਕੀਤੀ ਜਾ ਰਹੀ ਆ ਉਹਦੇ ਉੱਤੇ ਜਿਹੜਾ 10-15% ਮਜ਼ਦੂਰਾਂ ਨੂੰ ਮੁਆਵਜ਼ਾ ਦੇਣਾ ਸੀ ਉਹਨੂੰ ਬਿਲਕੁਲ ਪਾਸੇ ਕਰ ਦਿੱਤਾ ਗਿਆ ਟਾਰਾ ਮਾਰਦੇ ਹੁੰਦੇ ਸੀ ਬੱਕਰੀ ਮਰੀਦਾ ਵੀ ਮੁਆਵਜ਼ਾ ਦੇਵਾਂਗੇ ਮੁਰਗੀ ਦਾ ਵੀ ਮੁਆਵਜ਼ਾ ਦੇਵਾਂਗੇ ਜੇ ਕੱਦੂ ਕਰਨਾ ਪੈ ਗਿਆ ਉਹਦੀ ਦਿਹਾੜੀ ਵੀ ਦੇਵਾਂਗੇ ਪਰ ਭਗਵੰਤ ਮਾਨ ਸਰਕਾਰ ਇਸ ਮਾਮਲੇ ਦੇ ਵਿੱਚ ਵੀ ਬਹੁਤ ਬੁਰੀ ਤਰ੍ਹਾਂ ਫੇਲ ਹੋਈ ਆ ਇੱਥੋਂ ਦੇ ਮੌਸਮ ਵਿਗਿਆਨੀਆਂ ਦੀਆਂ ਚੇਤਾਵਣੀਆਂ ਦੇ ਬਾਵਜੂਦ ਕਿਸੇ ਦੇ ਕੰਨ ਤੇ ਜੂ ਨਹੀਂ ਸਰਕੀ ਸਗੋਂ ਸਿਆਸੀ ਰੋਟੀਆਂ ਸੇਕਦੇ ਰਹੇ ਕਿ ਤੱਪ ਪਾਣੀ ਨਹੀਂ ਜਾਣ ਦੇਣਾਗਾ ਇਹਦੇ ਵajੇ ਨੂੰ ਹੜਾ ਨੂੰ ਕੁਦਰਤੀ ਮਾਰ ਨਹੀਂ ਕਿਹਾ ਜਾ ਸਕਦਾਗਾ ਇਹ ਇਥੋਂ ਦੀ ਅਫਸਰशाही ਇਥੋਂ ਦੇ ਸਿਆਸਤਦਾਨਾਂ ਦੀ ਦੇਣ ਆ ਕਿ ਜਦੋਂ ਤੋਂ ਡੈਮ ਬਣੇ ਆ ਉਹਨਾਂ ਦੀ ਸਫਾਈ ਨਹੀਂ ਕੀਤੀ ਗਈ ਕਦੇ ਉਹ 19% ਗਾਰਨਾ ਭਰ ਚੁੱਕੇ ਆ ਇਸੇ ਤਰ੍ਹਾਂ ਦੇ ਨਾਲ ਦਰਿਆਵਾਂ ਦੀ ਕਦੇ ਸਫਾਈ ਨਹੀਂ ਕਰਦੇ ਉਹਨਾਂ ਦੇ ਬੰਨਾਂ ਦੀ ਮਜ਼ਬੂਤੀ ਨਹੀਂ ਕਰਦੇ ਅਸੀਂ ਦੇਖਿਆ ਮਾਧੋਪੁਰ ਡੈਮ ਨੂੰ ਕਿ ਕਿਵੇਂ ਉਹ ਜਿਹੜੇ ਗੇਟ ਚੱਕਣੇ ਸੀ ਉਹ ਜਰਜਰੇ ਹੋਏ ਪਏ ਸੀਗਾ ਸਾਰੇ ਦਾ ਸਾਰਾ ਢਾਂਚਾ ਉਹ ਚੱਕੇ ਨਹੀਂ ਗਏ ਸਗੋਂ ਉਹਦੇ ਵਿੱਚ ਇੱਕ ਵਰਕਰ ਆ ਜਿਹੜਾ ਪਾਣੀ ਦੇ ਵਿੱਚ ਤਰ ਗਿਆ ਪਾਣੀ ਦੇ ਵਿੱਚ ਡੁੱਬ ਕੇ ਮਰ ਗਿਆ ਤੇ ਉਹ ਗੇਟ ਟੁੱਟ ਗਏ ਪਾਣੀ ਦੇ ਵਹਾਦੇ ਨਾਲ ਇਸ ਕਰਕੇ ਇਹ ਮਨੁੱਖੀ ਘਾਟ ਦੀ ਜਿਹੜੀ ਆ ਤਰਾਸਦੀ ਆ ਇਹ ਕੁਦਰਤ ਦੀ ਮਾਰ ਨਹੀਂ ਸਗੋ ਪਾਣੀ ਦਾ ਵਰਦਾਨ ਜੇ ਠੀਕ ਢੰਗ ਦੇ ਨਾਲੇ ਦੀ ਵਰਤੋਂ ਕੀਤੀ ਜਾਂਦੀ ਨਹਿਰਾਂ ਕੱਢੀਆਂ ਜਾਣ ਕੱਸੀਆਂ ਕੱਢੀਆਂ ਜਾਣ ਖੇਤਾਂ ਦਾ ਪਾਣੀ ਪਹੁੰਚਦਾ ਹੋਵੇ ਧਰਤੀ ਥੱਲੇ ਪਾਣੀ ਰੀਚਾਰਜ ਕਰਨ ਦਾ ਪ੍ਰਬੰਧ ਹੋਵੇ ਡੈਮ ਹੋਣ ਉੱਥੇ ਉਹਨਾਂ ਦੇ ਪਾਣੀ ਜਿਵੇਂ ਪਹਿਲਾਂ ਡੈਮ ਬਣਿਆ ਹੋਰ ਡੈਮ ਬਣਾਏ ਜਾ ਸਕਦੇ ਆ ਪਰ ਇਹਦੇ ਵਾਸਤੇ ਸਰਕਾਰਾਂ ਦਾ ਧਿਆਨ ਨਹੀਂ ਉਹ ਕਾਰਪੋਰੇਟ ਘਰਾਣਿਆਂ ਦੀ ਸੇਵਾ ਚ ਲੱਗੀਆਂ ਇਥੇ ਵੱਡੇ ਵੱਡੇ ਭਾਰਤ ਵਾਲਾ ਪ੍ਰੋਜੈਕਟ ਵਰਗੀਆਂ ਜਿਹੜੀਆਂ ਛੜਕਾਂ ਸਾਰਤੀਆਂ ਉਹ ਵੀ ਹੜਾਂ ਰਹਿ ਇੱਕ ਕਾਰਨ ਬਣ ਰਹੀਆਂ ਪਾਣੀ ਦਾ ਵਹਾਅ ਰੁਕਿਆ ਹੋਇਆ ਉਹਨਾਂ ਨੇ ਔਰ ਅਸੀਂ ਅੱਜ ਇਹ ਜਿਹੜਾ ਮਜ਼ਦੂਰ ਜਥੇਬੰਦੀਆਂ ਦੇ ਰਾਹੀਂ ਮੰਗ ਪੱਤਰ ਦੇ ਰਹੇ ਆ ਕਿ ਜਿਹੜੇ ਮਰਤਕ ਪਰਿਵਾਰ ਆ ਜਿਹਨਾਂ ਜਿਹੜੇ ਮਾਰੇ ਗਏ ਹੜਾਂ ਦੇ ਵਿੱਚ ਉਹਨਾਂ ਦੇ ਪਰਿਵਾਰਾਂ ਨੂੰ 25 ਲੱਖ ਰੁਪਏ ਮਾਪਜਾ ਮਿਲੇ ਘੱਟੋ ਘੱਟ ਮਜ਼ਦੂਰਾਂ ਦੀਆਂ ਟੁੱਟੀਆਂ ਕੰਮ ਦਿਹਾੜੀਆਂ ਦਾ ਉਹਨਾਂ ਨੂੰ ਮਾਪਜਾ ਮਿਲੇ ਜਿਹੜੇ ਘਰ ਡਿੱਗ ਪਏ ਮਜ਼ਦੂਰਾਂ ਨੇ ਉਹਨਾਂ ਨੂੰ 15 ਲੱਖ ਰੁਪਏ ਮਾਪਜਾ 25 ਲੱਖ ਰੁਪਏ ਮਾਪਜਾ ਮਿਲੇ ਇਸ ਤਰ੍ਹਾਂ ਦੇ ਨਾਲ ਜਿਹੜੀਆਂ ਮਜ਼ਦੂਰਾਂ ਜਿਹੜਾ ਹੁਣ ਮੋੜਾ ਸਾਰੀ ਦਾ ਕਾਰਜ ਵੀ ਆ ਉਹ ਮੰਰੇਗਾ ਵਰਕਰਾਂ ਰਾਹੀਂ ਕਰਾਇਆ ਜਾਵੇ ਇਸ ਵਾਸਤੇ ਅਸੀਂ ਅੱਜ ਇਹ ਮੰਗ ਪੱਤਰ ਆ ਜਿਹੜਾ ਪੰਜਾਬ ਭਰ ਦੇ ਵਿੱਚ ਡੀਸਿੰਘਾਂ ਨੂੰ ਤੇ ਇਥੋਂ ਦੇ ਤਹਿਸੀਲਦਾਰਾਂ ਨੂੰ ਐਸਡੀਐਮਾਂ ਨੂੰ ਦੇ ਰਹੇ ਹਾਂ